ਬਿਕਰਮ ਮਜੀਠੀਆ ਦੇ ਵਾਈਫ ਗਨੀਵ ਕੌਰ ਜੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਮੈਡਮ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਰਾਜਵੀਰ ਜੀ ਦਾ ਬਿਕਰਮ ਜੀ ਨਾਲ ਬੜਾ ਪਿਆਰ ਸੀਗਾ ਜੀ। ਅਮ ਬਹੁਤ ਨੇੜਤਾ ਸੀਗੀ, ਫੋਨ 'ਤੇ ਗੱਲਾਂ ਹੁੰਦੀਆਂ ਸੀਗੀਆਂ ਅਤੇ ਬੜੀ ਹਲੀਮੀ ਸੀ, ਬਹੁਤ ਪਿਆਰ ਕਰਦੇ ਸੀ ਇੱਕ ਦੂਜੇ ਨਾਲ ਅਤੇ ਬੜਾ ਦੁੱਖ ਹੋਇਆ ਇੰਨੀ ਛੋਟੀ ਉਮਰ 'ਚ ਇਹ ਹੋਣਾ, ਬਹੁਤ ਬਹੁਤ ਦੁੱਖ ਹੋਇਆ।
ਪਰਿਵਾਰ ਨਾਲ ਤੁਸੀਂ ਵੀ ਅ, ਦੁੱਖ ਸਾਂਝਾ ਕਰਕੇ ਪਹੁੰਚੇ ਹੋ, ਮਨ ਤੁਹਾਡਾ ਵੀ ਅਜੇ ਭਰਿਆ ਪਿਆ, ਤੇ ਪਰਿਵਾਰਕ ਮੈਂਬਰ ਜਿਨ੍ਹਾਂ ਨੇ ਆਪਣਾ ਪੁੱਤ ਖੋ ਲਿਆ, ਇੱਕ ਪਿਓ ਖੋ ਲਿਆ, ਇੱਕ ਵਾਈਫ ਨੇ ਆਪਣਾ ਹਸਬੈਂਡ ਖੋ ਲਿਆ, ਉਹਨਾਂ ਤੇ ਕੀ ਸਿਚੁਏਸ਼ਨ ਹੈ ਇਸ ਟਾਈਮ?
ਪਰਿਵਾਰ ਲਈ ਤਾਂ ਬਹੁਤ ਔਖਾ ਹੈ। ਬਜ਼ੁਰਗ ਦਾਦੀ ਜੀ ਨੇ, ਉਹਨਾਂ ਦੇ ਮਾਤਾ ਜੀ ਨੇ, ਉਹਨਾਂ ਦੇ ਵਾਈਫ ਨੇ, ਦੋ ਛੋਟੇ ਛੋਟੇ ਬੱਚੇ ਨੇ, ਬਹੁਤ ਔਖਾ ਹੈ ਉਹਨਾਂ ਲਈ ਅਤੇ ਉਹਨਾਂ ਨੂੰ ਦੇਖ ਕੇ ਤਾਂ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ। ਇੰਨਾ ਜਵਾਨ ਜਿਹਦਾ ਪੁੱਤ ਚਲਾ ਜਾਏ, ਜਿਹਦਾ ਘਰ ਵਾਲਾ ਚਲਾ ਜਾਏ, ਬਹੁਤ ਦੁੱਖ ਹੁੰਦਾ ਹੈ।
ਮੈਡਮ, ਅ, ਪੰਜਾਬ ਵਾਸਤੇ ਜਿਹੜਾ ਕਿੰਨਾ ਕੁ ਇਹ ਘਾਟਾ ਪਿਆ, ਕਿਉਂਕਿ ਇੱਕ ਚੰਗਾ ਗੀਤਕਾਰ ਜਿਹੜਾ ਪੰਜਾਬ ਨੇ ਖੋ ਲਿਆ?
ਪੰਜਾਬ ਲਈ ਤਾਂ ਬਹੁਤ ਵੱਡਾ ਘਾਟਾ ਪਿਆ ਜੀ। ਇੱਕ ਪਹਿਲਾਂ ਮੂਸੇਵਾਲਾ, ਹੁਣ ਰਾਜਵੀਰ ਜਵੰਦਾ, ਬਹੁਤ ਵੱਡਾ ਘਾਟਾ ਪਿਆ ਸਾਡੇ ਲਈ। ਪਰਿਵਾਰਿਕ ਤੌਰ 'ਤੇ ਵੀ ਬਹੁਤ ਵੱਡਾ ਘਾਟਾ ਹੈ। ਜਿਵੇਂ ਮੈਂ ਕਿਹਾ ਸੀ ਕਿ ਬਿਕਰਮ ਜੀ ਨਾਲ ਬੜੀ ਨੇੜਤਾ ਸੀਗੀ ਅਤੇ ਮੇਰੀ ਮੇਰਾ ਬੇਟਾ ਵੀ ਉਹਨਾਂ ਦਾ ਬਹੁਤ ਵੱਡਾ ਫੈਨ ਸੀਗਾ ਅਤੇ ਸਾਨੂੰ ਬਹੁਤ ਦੁੱਖ ਹੋਇਆ।
ਸੋ ਅ, ਗਨੀਵ ਕੌਰ ਜੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਨੇ, ਭਰੇ ਮਨ ਦੇ ਨਾਲ ਗੱਲਬਾਤ ਕੀਤੀ ਹੈ, ਤੇ ਜਿੱਥੇ ਇਹਨਾਂ ਦਾ ਮਨ ਭਰਿਆ ਹੀ ਹੋਇਆ, ਉੱਥੇ ਪਰਿਵਾਰ ਦਾ ਕੀ ਹਾਲ ਹੋਏਗਾ, ਪਰਿਵਾਰਕ ਮੈਂਬਰਾਂ ਦਾ ਕੀ ਹਾਲ ਹੋਏਗਾ? ਉਹ ਮਾਤਾ ਜੀ ਜਿਨ੍ਹਾਂ ਨੇ ਆਪਣਾ ਜਵਾਨ ਪੁੱਤ ਖੋ ਲਿਆ, ਉਹ ਧਰਮ ਪਤਨੀ ਜਿਨ੍ਹਾਂ ਦਾ ਅ, ਜਨਮਾਂ ਜਨਮਾਂ ਦਾ ਸਾਥ ਨਿਭਾਉਣ ਦੇ ਜਿਹੜੇ ਵਾਅਦੇ ਹੁੰਦੇ ਨੇ, ਉਹ ਵਾਅਦੇ ਟੁੱਟ ਗਏ, ਤੇ ਬੱਚੇ ਜਿਹੜੇ ਨੇ ਉਹਨਾਂ ਨੇ ਇੱਕ ਆਪਣਾ ਪਿਓ ਖੋ ਲਿਆ। ਸੋ ਅਰਦਾਸ ਕਰੋ, ਜਿਵੇਂ ਤੁਸੀਂ ਪਹਿਲਾਂ ਅਰਦਾਸਾਂ ਕੀਤੀਆਂ, ਹੁਣ ਵੀ ਅਰਦਾਸ ਕਰੋ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਉਹ ਪਰਮਾਤਮਾ, ਤੇ ਪਰਿਵਾਰ ਇਸ ਦੁੱਖ ਦੀ ਘੜੀ ਤੋਂ ਆਪਣੇ ਆਪ ਨੂੰ ਬਾਹਰ ਕੱਢ ਸਕੇ। ਬਿਕਰਮ ਮਜੀਠੀਆ ਦੇ ਵਾਈਫ ਗਨੀਵ ਕੌਰ ਜੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਮੈਡਮ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਰਾਜਵੀਰ ਜੀ ਦਾ ਬਿਕਰਮ ਜੀ ਨਾਲ ਬੜਾ ਪਿਆਰ ਸੀਗਾ ਜੀ। ਅਮ ਬਹੁਤ ਨੇੜਤਾ ਸੀਗੀ, ਫੋਨ 'ਤੇ ਗੱਲਾਂ ਹੁੰਦੀਆਂ ਸੀਗੀਆਂ ਅਤੇ ਬੜੀ ਹਲੀਮੀ ਸੀ, ਬਹੁਤ ਪਿਆਰ ਕਰਦੇ ਸੀ ਇੱਕ ਦੂਜੇ ਨਾਲ ਅਤੇ ਬੜਾ ਦੁੱਖ ਹੋਇਆ ਇੰਨੀ ਛੋਟੀ ਉਮਰ 'ਚ ਇਹ ਹੋਣਾ, ਬਹੁਤ ਬਹੁਤ ਦੁੱਖ ਹੋਇਆ।
ਪਰਿਵਾਰ ਨਾਲ ਤੁਸੀਂ ਵੀ ਅ, ਦੁੱਖ ਸਾਂਝਾ ਕਰਕੇ ਪਹੁੰਚੇ ਹੋ, ਮਨ ਤੁਹਾਡਾ ਵੀ ਅਜੇ ਭਰਿਆ ਪਿਆ, ਤੇ ਪਰਿਵਾਰਕ ਮੈਂਬਰ ਜਿਨ੍ਹਾਂ ਨੇ ਆਪਣਾ ਪੁੱਤ ਖੋ ਲਿਆ, ਇੱਕ ਪਿਓ ਖੋ ਲਿਆ, ਇੱਕ ਵਾਈਫ ਨੇ ਆਪਣਾ ਹਸਬੈਂਡ ਖੋ ਲਿਆ, ਉਹਨਾਂ ਤੇ ਕੀ ਸਿਚੁਏਸ਼ਨ ਹੈ ਇਸ ਟਾਈਮ?
ਪਰਿਵਾਰ ਲਈ ਤਾਂ ਬਹੁਤ ਔਖਾ ਹੈ।
ਬਜ਼ੁਰਗ ਦਾਦੀ ਜੀ ਨੇ, ਉਹਨਾਂ ਦੇ ਮਾਤਾ ਜੀ ਨੇ, ਉਹਨਾਂ ਦੇ ਵਾਈਫ ਨੇ, ਦੋ ਛੋਟੇ ਛੋਟੇ ਬੱਚੇ ਨੇ, ਬਹੁਤ ਔਖਾ ਹੈ ਉਹਨਾਂ ਲਈ ਅਤੇ ਉਹਨਾਂ ਨੂੰ ਦੇਖ ਕੇ ਤਾਂ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ। ਇੰਨਾ ਜਵਾਨ ਜਿਹਦਾ ਪੁੱਤ ਚਲਾ ਜਾਏ, ਜਿਹਦਾ ਘਰ ਵਾਲਾ ਚਲਾ ਜਾਏ, ਬਹੁਤ ਦੁੱਖ ਹੁੰਦਾ ਹੈ।
ਮੈਡਮ, ਅ, ਪੰਜਾਬ ਵਾਸਤੇ ਜਿਹੜਾ ਕਿੰਨਾ ਕੁ ਇਹ ਘਾਟਾ ਪਿਆ, ਕਿਉਂਕਿ ਇੱਕ ਚੰਗਾ ਗੀਤਕਾਰ ਜਿਹੜਾ ਪੰਜਾਬ ਨੇ ਖੋ ਲਿਆ।
ਪੰਜਾਬ ਲਈ ਤਾਂ ਬਹੁਤ ਵੱਡਾ ਘਾਟਾ ਪਿਆ ਜੀ। ਇੱਕ ਪਹਿਲਾਂ ਮੂਸੇਵਾਲਾ, ਹੁਣ Rajvir Jawanda, ਬਹੁਤ ਵੱਡਾ ਘਾਟਾ ਪਿਆ ਸਾਡੇ ਲਈ। ਪਰਿਵਾਰਕ ਤੌਰ 'ਤੇ ਵੀ ਬਹੁਤ ਵੱਡਾ ਘਾਟਾ ਹੈ। ਜਿਵੇਂ ਮੈਂ ਕਿਹਾ ਸੀ ਕਿ ਬਿਕਰਮਜੀਤ ਨਾਲ ਬੜੀ ਨੇੜਤਾ ਸੀਗੀ ਅਤੇ ਮੇਰੀ ਮੇਰਾ ਬੇਟਾ ਵੀ ਉਹਨਾਂ ਦਾ ਬਹੁਤ ਵੱਡਾ ਫੈਨ ਸੀਗਾ ਅਤੇ ਸਾਨੂੰ ਬਹੁਤ ਦੁੱਖ ਹੋਇਆ।
ਸੋ ਅ, ਗਨੀਵ ਕੌਰ ਜੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਨੇ, ਭਰੇ ਮਨ ਦੇ ਨਾਲ ਗੱਲਬਾਤ ਕੀਤੀ ਹੈ ਤੇ ਜਿੱਥੇ ਇਹਨਾਂ ਦਾ ਮਨ ਭਰਿਆ ਹੀ ਹੋਇਆ, ਉੱਥੇ ਪਰਿਵਾਰ ਦਾ ਕੀ ਹਾਲ ਹੋਏਗਾ, ਪਰਿਵਾਰਕ ਮੈਂਬਰਾਂ ਦਾ ਕੀ ਹਾਲ ਹੋਏਗਾ। ਉਹ ਮਾਤਾ ਜੀ ਜਿਨ੍ਹਾਂ ਨੇ ਆਪਣਾ ਜਵਾਨ ਪੁੱਤ ਖੋ ਲਿਆ, ਉਹ ਧਰਮ ਪਤਨੀ ਜਿਨ੍ਹਾਂ ਦਾ ਅ, ਜਨਮਾਂ ਜਨਮਾਂ ਦਾ ਸਾਥ ਨਿਭਾਉਣ ਦੇ ਜਿਹੜੇ ਵਾਅਦੇ ਹੁੰਦੇ ਨੇ, ਉਹ ਵਾਅਦੇ ਟੁੱਟ ਗਏ ਤੇ ਬੱਚੇ ਜਿਹੜੇ ਨੇ ਉਹਨਾਂ ਨੇ ਇੱਕ ਆਪਣਾ ਪਿਓ ਖੋ ਲਿਆ। ਸੋ ਅਰਦਾਸ ਕਰੋ, ਜਿਵੇਂ ਤੁਸੀਂ ਪਹਿਲਾਂ ਅਰਦਾਸਾਂ ਕੀਤੀਆਂ, ਹੁਣ ਵੀ ਅਰਦਾਸ ਕਰੋ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਉਹ ਪਰਮਾਤਮਾ ਤੇ ਪਰਿਵਾਰ ਇਸ ਦੁੱਖ ਦੀ ਘੜੀ ਤੋਂ ਆਪਣੇ ਆਪ ਨੂੰ ਬਾਹਰ ਕੱਢ ਸਕੇ।